ਇਸ ਵੇਲੇ ਦੀ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਦਰਅਸਲ ਭਗਵੰਤ ਮਾਨ ਦੇ ਵੱਲੋਂ ਆਪਣੀ ਪ੍ਰਧਾਨਗੀ ਜਿਹੜੀ ਹੈ Aam Aadmi Party ਦੀ, ਉਹ ਛੱਡ ਦਿੱਤੀ ਗਈ ਹੈ ਤੇ ਹੁਣ ਇਸ ਉੱਤੇ ਅਮਨ ਅਰੋੜਾ ਦਾ ਚਿਹਰਾ ਜਿਹੜਾ ਹੈ ਸਾਹਮਣੇ ਆਇਆ। ਤਾਂ ਮੇਰੇ ਨਾਲ ਇੱਥੇ ਸਾਡੇ ਸੀਨੀਅਰ ਪੱਤਰਕਾਰ ਸੁਖਵਿੰਦਰ ਸਿੱਧੂ ਵੀ ਮੌਜੂਦ ਨੇ ਤੇ ਉਹਨਾਂ ਦੇ ਨਾਲ ਆਪਾਂ ਇਸ ਬਾਬਤ ਗੱਲਬਾਤ ਵੀ ਕਰਦੇ ਹਾਂ। ਹੈਲੋ,
ਹਾਂਜੀ ਜੀ
ਹਾਂਜੀ ਸਰ, ਇੱਥੇ ਜੇਕਰ ਆਪਾਂ ਅਮਨ ਅਰੋੜਾ ਦੀ ਗੱਲ ਕਰਦੇ ਹਾਂ ਤਾਂ ਉਹਨਾਂ ਦੇ ਵੱਲੋਂ ਪਾਰਟੀ ਦਾ ਪ੍ਰਧਾਨ ਉਹਨਾਂ ਨੂੰ ਨਿਯੁਕਤ ਕਰ ਦਿੱਤਾ ਗਿਆ Aam Aadmi Party ਦਾ, ਤਾਂ ਇਸ ਬਾਰੇ ਹੋਰ ਵੀ ਜਾਣਕਾਰੀ ਜਿਹੜੀ ਆਪਣੇ ਦਰਸ਼ਕਾਂ ਦੇ ਨਾਲ ਸਾਂਝੀ ਕਰੋ।
ਜੀ ਬਿਲਕੁਲ, ਭਗਵੰਤ ਮਾਨ ਹੋਣਾ ਨੇ ਪ੍ਰਧਾਨਗੀ ਜਿਹੜੀ ਉਹ ਛੱਡੀ ਹੈ ਔਰ ਆਪਾਂ ਇਸ ਤੋਂ ਪਹਿਲਾਂ ਮਹੀਨਾ ਕੁ ਪਹਿਲਾਂ ਜਾਣਕਾਰੀ ਦਿੱਤੀ ਸੀਗੀ ਕਿ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਤੋਂ ਕੁਰਸੀ ਜਿਹੜੀ ਆ ਉਹ ਪ੍ਰਧਾਨਗੀ ਦੀ ਲਈ ਜਾਊਗੀ।
ਹੂੰ ਜੀ
ਆਪਾਂ ਇਹ ਸਭ ਤੋਂ ਪਹਿਲਾਂ ਆਪਣੇ ਦਰਸ਼ਕਾਂ ਦੇ ਨਾਲ ਜਾਣਕਾਰੀ ਜਿਹੜੀ ਅੱਜ ਤੋਂ ਮਹੀਨਾ ਡੇਢ ਮਹੀਨਾ ਪਹਿਲਾਂ ਸਾਂਝੀ ਕਰਤੀ ਸੀ ਔਰ ਉਸ ਤੋਂ ਕੁਝ ਦਿਨਾਂ ਬਾਅਦ ਹੀ ਮੁੱਖ ਮੰਤਰੀ ਭਗਵੰਤ ਮਾਨ ਹੋਰੀ ਇੱਕ ਬਿਆਨ ਦੇ ਦਿੰਦੇ ਆ ਕਿ ਭਾਈ ਮੈਂ ਚਾਹੁੰਦਾ ਕਿ ਪਾਰਟੀ ਦਾ ਪ੍ਰਧਾਨ ਜਿਹੜਾ ਉਹ ਕੋਈ ਹੋਰ ਬਣ ਜਾਵੇ, ਮੈਂ ਲੰਬਾ ਸਮਾਂ ਪਾਰਟੀ ਦੀ ਸੇਵਾ ਕਰ ਲਈ ਆ ਸੰਗਠਨ ਦੇ ਵਿੱਚ ਤੇ ਮੇਰੀ ਥਾਂ ਤੇ ਕੋਈ ਹੋਰ ਪ੍ਰਧਾਨ ਬਣ ਜਾਵੇ।
ਹੂੰ ਜੀ
ਔਰ ਆਪਾਂ ਉਦੋਂ ਵੀ ਇਹ ਗੱਲ ਦੱਸੀ ਸੀ ਕਿ ਇਹ ਭਗਵੰਤ ਮਾਨ ਦਾ ਬਿਆਨ ਜਿਹੜਾ ਉਹ ਦਿੱਤਾ ਨਹੀਂ, ਇਹ ਭਗਵੰਤ ਮਾਨ ਦਾ ਬਿਆਨ ਦਬਾਇਆ ਗਿਆ, ਕਿਉਂਕਿ ਇੱਕ ਜਦੋਂ ਕੁਰਸੀ ਛੱਡਣ ਨੂੰ ਕਿਹਾ ਜਾਂਦਾ ਨਾ, ਤਾਂ ਜਦੋਂ ਇੱਕਦਮ ਲਾਹ ਦਿੱਤਾ ਜਾਂਦਾ ਤਾਂ ਉਦੋਂ ਗੱਲ ਹੋਰ ਜਾਂਦੀ ਹੈ।
ਹੂੰ ਹੂੰ ਜੀ
ਜਦੋਂ ਕੁਰਸੀ ਛੱਡਣ ਵਾਲਾ ਜਿਹੜਾ ਬੰਦਾ ਉਹ ਆਪ ਹੀ ਅਨਾਉਂਸ ਕਰ ਦਿੰਦਾ ਹੈ ਕਿ ਮੈਂ ਕੁਰਸੀ ਛੱਡਣਾ ਚਾਹੁੰਦਾ ਤੇ ਮੈਂ ਚਾਹੁੰਦਾ ਕਿ ਮੇਰੀ ਥਾਂ ਤੇ ਕੋਈ ਹੋਰ ਆਵੇ, ਤਾਂ ਥੋੜਾ ਜਿਹਾ ਉਸ ਚੀਜ਼ ਨੂੰ ਪੋਜ਼ਿਟਿਵ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ।
ਹੂੰ
ਤਾਂ ਆਪਾਂ ਪਹਿਲਾਂ ਦੱਸਤਾ ਸੀ ਕਿ ਭਗਵੰਤ ਮਾਨ ਤੋਂ ਕੁਰਸੀ ਲਈ ਜਾਣੀ ਹੈ ਔਰ ਉਸ ਤੋਂ ਬਾਅਦ ਭਗਵੰਤ ਮਾਨ ਨੇ ਖੁਦ ਐਲਾਨ ਕੀਤਾ, ਐਲਾਨ ਉਹਨਾਂ ਤੋਂ ਕਰਵਾਇਆ ਗਿਆ ਕਿ ਭਾਈ ਤੁਸੀਂ ਕਹੋ ਕਿ ਮੈਂ ਕੁਰਸੀ ਛੱਡਣਾ ਚਾਹੁੰਦਾ, ਤਾਂ ਫਿਰ ਉਹ ਕੁਰਸੀ ਛੱਡੀ ਉਸ ਤੋਂ ਬਾਅਦ।
ਜੀ ਹੂੰ ਹੂੰ
ਔਰ ਇਹ ਵੀ ਤਕਰੀਬਨ ਤਕਰੀਬਨ ਫਾਈਨਲੀ ਸੀਗਾ ਕਿ ਜਿਹੜਾ ਪ੍ਰਧਾਨ ਜਿਹੜਾ ਹੋ ਸਕਦਾ ਹੈ ਕਿ ਅਮਨ ਅਰੋੜਾ ਹੀ ਹੋਣਗੇ, ਐਜ਼ ਆ ਹਿੰਦੂ ਫੇਸ ਦੇ ਤੌਰ ਤੇ ਅਮਨ ਅਰੋੜਾ ਹੀ ਪ੍ਰਧਾਨ ਹੋਣਗੇ।
ਜੀ ਹੂੰ
ਇਹ ਜਿਹੜੀ ਪਹਿਲਾਂ ਵੀ ਗੱਲ ਸਾਹਮਣੇ ਆ ਰਹੀ ਸੀ ਔਰ ਹੁਣ ਉਹ ਗੱਲ ਪੂਰੀ ਹੋਈ ਹੈ ਔਰ ਸ਼ੈਰੀ ਕਲਸੀ ਨਾਲ ਉਪ ਪ੍ਰਧਾਨ ਲਾਏ ਗਏ ਆ ਔਰ ਨਾਲ ਹੀ ਨਾਲ ਅਮਨ ਅਰੋੜਾ ਜਿਹੜੇ ਆ ਉਹ ਪ੍ਰਧਾਨ ਨੇ।
ਹੂੰ ਜੀ
ਔਰ ਔਰ ਇੱਥੇ ਹੁਣ ਜਿਹੜੇ ਰਾਜਨੀਤਿਕ ਪੰਡਤ ਨੇ ਇਹ ਵੀ ਗੱਲਾਂ ਕਹਿੰਦੇ ਨੇ ਕਿ ਇਹ ਭਗਵੰਤ ਮਾਨ ਦੀ ਕੁਰਸੀ ਜਾਣ ਦਾ ਸਿਲਸਿਲਾ ਜਿਹੜਾ ਇੱਥੇ ਰੁਕਣ ਵਾਲਾ ਨਹੀਂ ਹੈ।
ਹੂੰ
ਇਸ ਤੋਂ ਬਾਅਦ ਹੋ ਸਕਦਾ ਹੈ ਕਿ ਗ੍ਰਹਿ ਵਿਭਾਗ ਵੀ ਭਗਵੰਤ ਮਾਨ ਦੇ ਹੱਥੋਂ ਜਾ ਸਕਦਾ ਹੈ।
ਜੀ
ਗ੍ਰਹਿ ਵਿਭਾਗ ਤੇ ਵੀ ਹਾਈ ਕਮਾਨ ਦੀ ਅੱਖ ਹੈਗੀ ਹੈ, ਕਿਉਂਕਿ ਪੰਜਾਬ ਦਾ law and order the situation ਜਿਹੜੀ ਜਿਸ ਹਿਸਾਬ ਦੇ ਨਾਲ ਲਗਾਤਾਰ ਪੰਜਾਬ ਦੇ ਵਿੱਚ ਚੱਲ ਰਹੀ ਹੈ, ਤਾਂ ਭਗਵੰਤ ਮਾਨ ਤੇ ਬਹੁਤ ਵੱਡੇ ਸਵਾਲ ਉੱਠ ਰਹੇ ਔਰ ਭਗਵੰਤ ਮਾਨ ਦੇ ਕੋਲੇ ਹੋਰ ਵੀ ਬਹੁਤ ਸਾਰੇ ਡਿਪਾਰਟਮੈਂਟ ਹੈਗੇ ਆ ਔਰ ਜਿਹਦੇ ਕਰਕੇ ਹੁਣ ਅੱਖ ਜਿਹੜੀ ਭਗਵੰਤ ਮਾਨ ਦੇ ਗ੍ਰਹਿ ਵਿਭਾਗ ਦੇ ਉੱਤੇ ਵੀ ਹੈ ਔਰ ਹੋ ਸਕਦਾ ਕਿ ਇਸ ਵਾਰ ਕੁਰਸੀ ਜਿਹੜੀ ਆ ਉਹ ਗ੍ਰਹਿ ਵਿਭਾਗ ਵਾਲੀ ਵੀ ਭਗਵੰਤ ਮਾਨ ਹੋਰਾਂ ਦੀ ਜਾ ਸਕਦੀ ਆ।
ਹੂੰ ਹੂੰ ਜੀ ਹੂੰ
ਸਭ ਤੋਂ ਪਾਵਰਫੁਲ ਮਹਿਕਮਾ ਜੰਨਿਆ ਜਣੀ ਮੰਨਿਆ ਜਿਹੜਾ ਉਹ ਜਾਂਦਾ ਹੈਗਾ।
ਬਿਲਕੁਲ ਹੂੰ
ਔਰ ਹੁਣ ਉਹਨਾਂ ਨੂੰ ਹਟਾ ਕੇ ਪ੍ਰਧਾਨਗੀ ਤੋਂ ਪ੍ਰਧਾਨ ਅਮਨ ਅਰੋੜਾ ਨੂੰ ਲਾਇਆ ਗਿਆ। ਹਿੰਦੂ ਵੱਡੇ ਫੇਸ ਨੇ Aam Aadmi Party ਦੇ ਵਿੱਚ, ਔਰ ਜਿਸ ਤਰੀਕੇ ਦੇ ਨਾਲ ਪਿਛਲੇ ਸਮੇਂ ਦੇ ਵਿੱਚ, ਪਿਛਲੀਆਂ ਲੋਕ ਸਭਾ ਚੋਣਾਂ ਦੇ ਵਿੱਚ ਆਪਾਂ ਦੇਖਿਆ ਕਿ ਬੀਜੇਪੀ ਜਿਹੜਾ ਪੰਜਾਬ ਦੇ ਵਿੱਚੋਂ ਇੱਕ ਵੱਡਾ ਹਿੰਦੂ ਵੋਟ ਬੈਂਕ ਜਿਹੜੀ ਉਹ ਲੈ ਕੇ ਗਈ ਹੈ, ਤਾਂ ਉਸ ਚੀਜ਼ ਨੂੰ ਕਵਰ ਅਪ ਕਰਨ ਦੇ ਲਈ ਔਰ ਹਿੰਦੂ ਵੋਟ ਬੈਂਕ ਨੂੰ ਟਾਰਗੇਟ ਕਰਨ ਦੇ ਲਈ Aam Aadmi Party ਨੇ ਇੱਥੇ ਹਿੰਦੂ ਪ੍ਰਧਾਨ ਜਿਹੜਾ ਪੰਜਾਬ ਦੇ ਵਿੱਚ ਉਹ ਬਣਾਇਆ ਹੈਗਾ।
ਜੀ। ਹੂੰ ਜੀ।
ਤਾਂ ਬਹੁਤ ਵੱਡੀ ਖਬਰ ਆ ਜਿਹੜੀ ਇਸ ਵੇਲੇ ਦੀ ਕਿ sherry ਕਲਸੀ ਜਿਹੜੇ ਆ ਉਹ ਉਪ ਪ੍ਰਧਾਨ ਬਣਾਏ ਗਏ ਆ, ਔਰ ਨਾਲ ਹੀ ਨਾਲ ਜੇ ਗੱਲ ਕਰਾਂ ਤਾਂ Aam Aadmi Party ਨੇ ਹਿੰਦੂ ਫੇਸ ਦੇ ਤੌਰ ਤੇ ਅਮਨ ਅਰੋੜਾ ਦੇ ਉੱਤੇ ਦਾਅ ਜ਼ਰੂਰ ਖੇਡਿਆ, ਔਰ ਐਜ਼ ਅ ਜੱਟ ਚਿਹਰਾ ਜਿਹੜਾ ਹੈਗਾ ਉਹ ਉਹਨਾਂ ਨੂੰ ਬਣਾਇਆ ਗਿਆ।
ਹੂੰ ਜੀ।
ਮੁੱਖ ਮੰਤਰੀ Bhagwant Maan ਪਹਿਲਾਂ ਹੀ ਹੈਗੇ ਆ, ਤਾਂ ਹੁਣ ਉਹਨਾਂ ਨੂੰ ਬਦਲ ਕੇ ਪ੍ਰਧਾਨਗੀ ਦੀ ਉਹਨਾਂ ਤੋਂ ਕੁਰਸੀ ਲੈ ਕੇ ਅਮਨ ਅਰੋੜਾ ਨੂੰ ਦਿੱਤੀ ਗਈ ਹੈ।
ਹੂੰ
ਔਰ ਇਹ ਪ੍ਰੀ ਪਲਾਨ ਹੀ ਸੀ ਔਰ ਬੜੇ ਲੰਬੇ ਸਮੇਂ ਤੋਂ ਇਹ ਤਿਆਰੀ ਜਿਹੜੀ ਉਹ ਚੱਲ ਰਹੀ ਹੈ ਕਿ ਮੁੱਖ ਮੰਤਰੀ Bhagwant Maan ਉਹਨਾਂ ਨੂੰ ਲਾਂਭੇ ਹੌਲੀ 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 ਕਰਕੇ ਕੀਤਾ ਜਾਣਾ।
ਜੀ। ਹੂੰ
ਇਸ ਤੋਂ ਪਹਿਲਾਂ ਮੁੱਖ ਮੰਤਰੀ ਦੀ ਜਿਹੜੀ ਟੀਮ ਹੈ ਉਹ ਬਿਲਕੁਲ ਪਾਸੇ ਕੀਤੀ ਗਈ ਹੈ, ਔਰ ਉਸ ਤੋਂ ਬਾਅਦ ਮੁੱਖ ਮੰਤਰੀ ਜਿਹੜੇ ਹੈ ਔਰ ਉਹਨਾਂ ਦਾ ਜਿਹੜਾ ਅਮਲਾ ਫੈਲਾ ਸੀ ਉਹ ਸਾਰਾ ਹਟਾਇਆ ਗਿਆ, ਔਰ ਮੁੱਖ ਮੰਤਰੀ ਦੀਆਂ ਪਾਵਰਾਂ ਜਿਹੜੀਆਂ ਘਟਾਈਆਂ ਗਈਆਂ।
ਹੂੰ ਜੀ।
ਮੁੱਖ ਮੰਤਰੀ ਦੇ ਉੱਪਰ ਇੱਕ ਚੀਫ ਐਡਵਾਈਜ਼ਰੀ ਐਡਵਾਈਜ਼ਰ ਜਿਹੜਾ ਆਪਾਂ ਦੇਖਿਆ ਕਿ ਸਵਾਤੀ ਮਾਲੀਵਾਲ ਨੇ ਵੀ ਰੌਲਾ ਪਾਇਆ, ਔਰ ਉਹ ਚੀਫ ਐਡਵਾਈਜ਼ਰ ਦੇ ਤੌਰ ਤੇ bibhav kumar ਜਿਹੜੇ ਕੇਜਰੀਵਾਲ ਦੇ ਪੀਏ ਨੇ ਉਹ ਲਾਏ ਗਏ ਆ।
ਹੂੰ
ਫਿਰ ਹੁਣ ਪ੍ਰਧਾਨਗੀ ਦੀ ਕੁਰਸੀ ਲੈ ਕੇ ਅਮਨ ਅਰੋੜਾ ਨੂੰ ਦਿੱਤੀ ਗਈ ਹੈ, ਔਰ ਇਸ ਤੋਂ ਬਾਅਦ ਗ੍ਰਹਿ ਵਿਭਾਗ ਤੇ ਅੱਖ ਹੋ ਸਕਦੀ ਜੀ।
ਜੀ। ਹੂੰ ਬਿਲਕੁਲ। ਤੇ ਜੇਕਰ ਆਪਾਂ ਇੱਥੇ ਅਮਨ ਅਰੋੜਾ ਦੀ ਵੀ ਗੱਲ ਕਰ ਲਈਏ ਸਿੱਧੂ ਸਾਹਿਬ, ਤਾਂ ਕੀ ਲੱਗਦਾ ਹੈ ਕਿ ਅਮਨ ਅਰੋੜਾ ਦੀਆਂ ਵੀ ਹੁਣ ਜ਼ਿੰਮੇਵਾਰੀਆਂ ਜਿਹੜੀਆਂ ਨੇ ਵੱਧ ਚੁੱਕੀਆਂ ਨੇ ਆਉਣ ਵਾਲੇ ਸਮੇਂ ਦੇ ਵਿੱਚ? ਹਾਲਾਂਕਿ ਉਹ ਕਿੱਦਾਂ ਦੇ ਕੰਮ ਕਰਦੇ ਨੇ ਇਸ ਉੱਤੇ ਵੀ ਅੱਖ ਬਣੀ ਹੋਈ ਹੈ ਕਿ I think ਉਹ ਲੋਕਾਂ ਦਾ ਦਿਲ ਜਿਹੜਾ ਉਹ ਜਿੱਤ ਪਾਉਣਗੇ ਜਾਂ ਨਹੀਂ ਜਿੱਤ ਪਾਉਣਗੇ, ਕਿਉਂਕਿ ਕੰਮ ਦੇਖੋ ਬਹੁਤ ਜ਼ਿਆਦਾ ਉਹਨਾਂ ਤੇ ਪੈ ਜਾਣਗੇ, ਹੁਣ ਜ਼ਿੰਮੇਵਾਰੀ ਜਿਹੜੀ ਕਹਿ ਸਕਦੇ ਆ ਨਵੀਂ ਪੈ ਗਈ ਹੋਵੇਗੀ।
ਨਹੀਂ, ਬਿਲਕੁਲ ਉਹ ਤਾਂ ਹੈ ਹੀ ਹੈ, ਕਿਉਂਕਿ ਜਿਹੋ ਜਿਹੀ ਸਿਚੁਏਸ਼ਨ ਪਾਰਟੀ ਦੀ ਬਣੀ ਹੋਈ ਹੈ, ਹਾਲਾਂਕਿ ਉਹ ਆ ਜਿਮਨੀ ਚੋਣਾਂ ਦੇ ਵਿੱਚ ਜਿੱਤ ਦਾ ਦਾਅਵਾ ਕਰ ਰਹੇ ਨੇ, ਪਰ ਫਿਰ ਵੀ ਜ਼ਿੰਮੇਵਾਰੀਆਂ ਤਾਂ ਹੈ ਕਿ ਖੁਦ ਮੰਤਰੀ ਵੀ ਨੇ, ਔਰ ਜਿਸ ਤਰੀਕੇ ਦੇ ਨਾਲ ਉਹਨਾਂ ਨੂੰ ਪ੍ਰਧਾਨ ਬਣਾਇਆ ਗਿਆ, ਜ਼ਿੰਮੇਵਾਰੀਆਂ ਤਾਂ ਵੱਧਦੀਆਂ ਹੀ ਨੇ।
ਹੂੰ ਜੀ। ਹੂੰ ਜੀ।
ਤੇ ਹੁਣ ਮੁੱਖ ਮੰਤਰੀ ਤੋਂ ਵਿਭਾਗ ਲੈ ਕੇ ਅਮਨ ਅਰੋੜਾ ਨੂੰ ਦਿੱਤਾ ਗਿਆ, ਇਸ ਚੀਜ਼ ਦੀ ਵੀ ਜ਼ਿੰਮੇਵਾਰੀ ਹੈ ਕਿ ਉਹ ਇਸ ਚੀਜ਼ ਨੂੰ ਕਿਵੇਂ ਹੈਂਡਲ ਕਰਨਗੇ, ਕਿਉਂਕਿ ਜਿੰਨੀਆਂ ਜਿਹੜੀਆਂ ਸਾਡੇ ਕੋਲੇ ਇਨਫੋਰਮੇਸ਼ਨ ਨੇ, ਜਿੰਨੀਆਂ ਸਾਡੇ ਕੋਲੇ ਗੱਲਾਂ ਨੇ ਅੰਦਰ ਖਾਤੇ ਵਾਲੀਆਂ, ਕਿ Aam Aadmi Party ਦੇ ਬਹੁਤ ਸਾਰੇ ਵਿਧਾਇਕ ਵੀ ਦੂਜੀਆਂ ਪਾਰਟੀਆਂ ਦੇ ਟੱਚ ਦੇ ਵਿੱਚ ਹੈਗੇ ਆ, ਔਰ ਉਹ ਕਿਸੇ ਮਤਲਬ ਨੇੜੇ ਤੇੜੇ ਜਾ ਕੇ ਜਦੋਂ ਕਿ ਸਰਕਾਰ ਨੇ ਟਰਮ ਪੂਰੀ ਕਰਨੀ ਹੈ ਜਾਂ ਕਿਸੇ ਵੀ ਵੇਲੇ ਬਗਾਵਤਾਂ ਜਿਹੜੀਆਂ ਪਾਰਟੀ ਦੇ ਵਿੱਚ ਹੋ ਸਕਦੀਆਂ ਨੇ, ਔਰ ਨੇੜੇ ਨੇੜੇ ਜਿਵੇਂ ਨੇੜੇ ਨੇੜੇ ਸਰਕਾਰ ਦਾ ਸਮਾਂ ਹੁੰਦਾ ਜਾਊਗਾ ਬਗਾਵਤਾਂ ਵੱਧਦੀਆਂ ਜਾਣਗੀਆਂ, ਔਰ ਉਹ ਵੀ ਚੀਜ਼ਾਂ ਫੇਸ ਕਰਨਾ, ਉਹ ਚੀਜ਼ਾਂ ਨੂੰ ਹੈਂਡਲ ਕਰਨਾ, ਉਹ ਵੀ ਜਿਹੜਾ ਅਮਨ ਅਰੋੜਾ ਦੇ ਵਾਸਤੇ ਬਹੁਤ ਜਾਣੀ ਆਪਾਂ ਕਹੀਏ ਕਿ ਚੈਲੰਜਿੰਗ ਹੋਊਗਾ।
ਹੂੰ ਹੂੰ ਜੀ। ਹੂੰ ਹੂੰ ਜੀ। ਹੂੰ
ਔਰ ਅਮਨ ਅਰੋੜਾ ਦੇ ਵਾਸਤੇ ਜ਼ਿੰਮੇਵਾਰੀਆਂ ਤਾਂ ਹੈਗੀਆਂ ਹੀ ਹੈ, ਤੇ ਉਹ ਬਿਲਕੁਲ ਜਿਹੋ ਜਿਹੇ ਹਾਲਾਤ ਜਿਹੜੇ ਬਣੇ ਹੋਏ ਆ ਜੀ।
ਜੀ। ਹੂੰ ਜੀ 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 ਬਿਲਕੁਲ। ਤੇ ਇੱਕ ਪਾਸੇ ਦੇਖੋ, ਜਿੱਦਾਂ ਤੁਸੀਂ ਜ਼ਿੰਮੇਵਾਰੀਆਂ ਦੀ ਵੀ ਗੱਲ ਕੀਤੀ ਹੈ ਕਿ ਜ਼ਿੰਮੇਵਾਰੀਆਂ ਤਾਂ ਹਾਲਾਂਕਿ ਪੈ ਹੀ ਜਾਣਗੀਆਂ, ਤੇ ਦੂਜੇ ਪਾਸੇ ਪਾਰਟੀ ਦੇ ਵਿੱਚ ਆ ਹਾਲੇ ਹੀ ਆਪਾਂ ਦੇਖਣ ਨੂੰ ਮਿਲਿਆ ਜ਼ਿਮਨੀ ਚੋਣਾਂ ਦੇ ਵਿੱਚ ਬਾਠ ਦੇ ਵੱਲੋਂ ਬਗਾਵਤ ਕੀਤੀ ਗਈ ਹੈ।
ਜੀ ਬਿਲਕੁਲ
ਇਸ ਤੋਂ ਪਹਿਲਾਂ ਵੀ ਬਹੁਤ ਸਾਰੇ ਅਜਿਹੇ ਮਾਮਲੇ ਨਿਕਲ ਕੇ ਸਾਹਮਣੇ ਆਏ ਹੋਏ ਨੇ, ਤਾਂ ਕੀ ਲੱਗਦਾ ਹੈ ਕਿ ਨਵੇਂ ਚੈਲੰਜ ਜਿਹੜੇ ਨੇਗੇ ਉਹ ਕਿਤੇ ਨਾ ਕਿਤੇ ਇੱਥੇ ਦੇਖਣ ਨੂੰ ਅੱਗੇ ਵੀ ਮਿਲ ਸਕਦੇ ਨੇ, ਕਿਉਂਕਿ ਪਾਰਟੀ ਦੇ ਵਿੱਚ ਹੂੰ
ਬਿਲਕੁਲ, ਮੈਂ ਦੱਸ ਕੇ ਹਟਿਆ ਜੀ, ਉਹ ਇਹ ਤਾਂ ਬਾਟ ਵਾਲੇ ਤਾਂ ਚੈਲੰਜ ਛੋਟੇ ਨੇ, ਜਿਸ ਤਰੀਕੇ ਨਾਲ ਪਾਰਟੀ ਦੇ ਵਿਧਾਇਕ ਦੂਜੀਆਂ ਪਾਰਟੀਆਂ ਦੇ ਸੰਪਰਕ ਦੇ ਵਿੱਚ ਆ ਰਹੇ, ਉਹ ਬਹੁਤ ਵੱਡੇ ਚੈਲੰਜ ਹੈ ਜੀ।
ਜੀ ਹੂੰ ਹੂੰ ਜੀ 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 ਬਿਲਕੁਲ। ਤੇ ਇੱਥੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਅਮਨ ਅਰੋੜਾ ਹੁਣ ਪਾਰਟੀ ਦੇ ਨਵੇਂ ਜਿਹੜੇ ਪ੍ਰਧਾਨ ਨੇ ਉਹ ਕਮਾਨ ਸੰਭਾਲਣਗੇ ਪੰਜਾਬ ਦੀ, ਤੇ ਇੱਥੇ ਕਿਤੇ ਨਾ ਕਿਤੇ ਵਿਵਾਦ ਇਹ ਵੀ ਹੋ ਸਕਦਾ ਹੈ ਕਿਉਂਕਿ ਬਹੁਤ ਸਾਰੇ ਹੋਰ ਵੀ ਜਿਹੜੇ ਇਹਨਾਂ ਦੇ ਆਗੂ ਕਹਿ ਸਕਦੇ ਹਾਂ ਆਪਾਂ ਕਿ ਹੋਰ ਵੀ ਆਗੂ ਸੋਚ ਰਹੇ ਹੋਣੇ ਕਿ ਸ਼ਾਇਦ ਸਾਨੂੰ ਦਿੱਤੀ ਜਾਵੇ ਪ੍ਰਧਾਨਗੀ, ਸਾਨੂੰ ਦਿੱਤੀ ਜਾਵੇ, ਕਿਉਂਕਿ ਕਿਆਸ ਤਾਂ ਵੈਸੇ ਇੱਥੇ ਅਮਨ ਅਰੋੜਾ ਦੇ ਹੀ ਸੀ ਜ਼ਿਆਦਾ ਚਾਂਸ ਜਿਹਨੂੰ ਆਪਾਂ ਕਹਿ ਸਕਦੇ ਹਾਂ। ਤਾਂ ਇੱਥੇ ਕੀ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਜ਼ਿਆਦਾ ਪਾਰਟੀ ਦੇ ਵਿੱਚ ਪੰਗਾ ਪੈ ਸਕਦਾ ਹੈ?
ਨਹੀਂ, ਐਜ਼ ਅ ਹਿੰਦੂ ਫੇਸ ਤਾਂ ਅਮਨ ਅਰੋੜਾ ਹੀ ਸੀ, ਪਰ ਹੁਣ ਐਜ਼ ਅ ਦਲਿਤ ਫੇਸ, ਬਿਲਕੁਲ ਤੁਹਾਡਾ ਇਹ ਸਵਾਲ ਬਿਲਕੁਲ ਠੀਕ ਹੈ।
ਹੂੰ ਜੀ ਜੀ।
ਹੁਣ ਦਲਿਤ ਚਿਹਰੇ ਦੇ ਤੌਰ ਤੇ, ਕਿਉਂਕਿ ਪੰਜਾਬ ਦੇ ਵਿੱਚ ਵਾਅਦਾ ਕੀਤਾ ਹੋਇਆ ਸੀਗਾ Bhagwant Maan ਹੋਰਾਂ ਨੇ, ਕੇਜਰੀਵਾਲ ਹੋਰਾਂ ਨੇ, ਕਿ ਪੰਜਾਬ ਦੇ ਵਿੱਚ ਦਲਿਤ ਸੀਐਮ ਜਿਹੜਾ, ਦਲਿਤ ਡਿਪਟੀ ਸੀਐਮ ਲਾਇਆ ਜਾਊਗਾ, ਪਰ ਹਾਲੇ ਤੱਕ ਉਹ ਚੀਜ਼ ਨੂੰ ਪੂਰਾ ਨਹੀਂ ਕੀਤਾ।
ਹੂੰ ਹੂੰ ਜੀ।
ਠੀਕ ਆ, ਜੱਟ ਨੂੰ ਤੁਸੀਂ ਮੁੱਖ ਮੰਤਰੀ ਲਾ ਦਿੱਤਾ, ਹਿੰਦੂ ਨੂੰ ਤੁਸੀਂ ਪ੍ਰਧਾਨ ਲਾ ਦਿੱਤਾ, ਪਰ ਜਿਹੜਾ ਦਲਿਤਾਂ ਦੇ ਨਾਲ ਕੀਤਾ ਵਾਅਦਾ, ਔਰ ਤੁਹਾਨੂੰ ਚੇਤਾ ਹੋਊਗਾ ਕਿ ਇੱਕ ਐਮਐਲਏ ਦੇ ਮਾਨ ਜਿਹੜੇ ਸੀਗੇ, ਉਹਨਾਂ ਨੇ ਇਹ ਵਾਅਦਾ ਜਿਹੜਾ ਚੇਤਾ ਵੀ ਕਰਾਇਆ ਸੀਗਾ ਮੁੱਖ ਮੰਤਰੀ ਨੂੰ, ਔਰ ਜਦੋਂ ਤੋਂ ਇਹ ਵਾਅਦਾ ਚੇਤਾ ਕਰਾਇਆ ਸੀਗਾ ਤਾਂ ਉਦੋਂ ਬਾਅਦ ਚ ਉਹਨਾਂ ਦੀਆਂ ਪਾਵਰਾਂ ਵੀ ਘਟਾ ਦਿੱਤੀਆਂ ਗਈਆਂ ਸੀ।
ਹੂੰ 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 ਜੀ ਜੀ ਜੀ।
ਤੇ ਹੁਣ ਉਹ ਉਹ ਚੀਜ਼ ਜ਼ਰੂਰ ਮਨ ਦੇ ਵਿੱਚ ਹੋਊਗੀ, ਕਿਉਂਕਿ ਠੀਕ ਹੈ, ਜੱਟ ਨੂੰ ਮੈਂ ਫਿਰ ਕਹਿ ਰਿਹਾ ਤੁਸੀਂ ਮੁੱਖ ਮੰਤਰੀ ਲਾਇਆ ਔਰ ਹਿੰਦੂ ਚਿਹਰੇ ਨੂੰ ਤੁਸੀਂ ਪ੍ਰਧਾਨ ਲਾਇਆ, ਤਾਂ ਫਿਰ ਦਲਿਤ ਜਿਹੜੇ ਆ ਉਹ ਕਿੱਥੇ ਰਹਿ ਗਏ?
ਹੂੰ ਹੂੰ
ਦਲਿਤ ਦੇ ਨਾਲ ਖੁਦ ਕੇਜਰੀਵਾਲ ਸਾਹਿਬ ਹੋਰਾਂ ਨੇ ਵਾਅਦਾ ਕੀਤਾ ਸੀ ਕਿ ਅਸੀਂ ਦਲਿਤਾਂ ਨੂੰ ਉਪ ਮੁੱਖ ਮੰਤਰੀ ਜਿਹੜਾ ਲਾਵਾਂਗੇ, ਪਰ ਤਿੰਨ ਸਾਲ ਬੀਤਣ ਵਾਲੇ ਹੋਏ ਆ, ਹਾਲੇ ਤੱਕ ਉਹ ਲਾਇਆ ਨਹੀਂ।
ਜੀ। ਹੂੰ ਜੀ।
ਇਹ ਬਿਲਕੁਲ ਠੀਕ ਆ, ਇਸ ਚੀਜ਼ ਨੂੰ ਲੈ ਕੇ ਕਿਤੇ ਨਾ ਕਿਤੇ ਅੰਦਰ ਖਾਤੇ ਗੱਲਬਾਤ ਚੱਲ ਰਹੀ ਹੋਣੀ, ਕਿਉਂਕਿ ਇੱਕ ਗੱਲ ਹੋਰ ਤੁਹਾਨੂੰ ਦੱਸ ਦਿੰਦਾ, ਇਕੱਲੀ ਆਮ ਆਦਮੀ ਪਾਰਟੀ ਨਹੀਂ, ਸਾਰੀਆਂ ਹੀ ਪਾਰਟੀਆਂ ਦੇ ਵਿੱਚ ਆਉਣ ਵਾਲੇ ਕੁਝ ਹੀ ਮਹੀਨਿਆਂ ਦੇ ਵਿੱਚ ਬਹੁਤ ਵੱਡੇ ਚੇਂਜਸ ਆ ਰਹੇ ਨੇ, ਔਰ ਵੱਖ-ਵੱਖ ਪਾਰਟੀਆਂ ਦੀ ਸਿਆਸਤ ਵੀ ਚੇਂਜ ਹੋਣ ਜਾ ਰਹੀ ਹੈ, ਔਰ ਨਾਲ ਹੀ ਨਾਲ ਪੂਰੇ ਪੰਜਾਬ ਦੀ ਵੀ ਸਿਆਸਤ ਜਿਹੜੀ ਆਉਣ ਵਾਲੇ ਸਮੇਂ 'ਚ ਚੇਂਜ ਮਤਲਬ ਹੋਣੀ ਹੈ।
ਹੂੰ ਹਾਂਜੀ। ਹੂੰ ਜੀ। ਹੂੰ
ਧੰਨਵਾਦ ਜੀ।
ਜੀ ਹਾਂਜੀ, ਤਾਂ ਇੱਥੇ ਹੁਣ ਅਮਨ ਅਰੋੜਾ ਜਿਹੜੇ ਨੇ ਉਹ ਨਵੇਂ ਪ੍ਰਧਾਨ ਬਣ ਚੁੱਕੇ ਨੇ Aam Aadmi Party ਦੇ, ਤੇ ਇੱਥੇ ਸੀਐਮ ਸਾਹਿਬ ਦੇ ਵੱਲੋਂ ਬਹੁਤ ਪਹਿਲਾਂ ਹੀ ਦੱਸਿਆ ਜਾ ਚੁੱਕਿਆ ਸੀ ਕਿ ਮੈਂ ਹੁਣ ਸੀਐਮ ਦੇ ਜਿਹੜੇ ਕਿਤੇ ਨਾ ਕਿਤੇ ਉਹਨਾਂ ਦੇ ਵੱਲੋਂ ਪਾਰਟੀ ਪ੍ਰਧਾਨ ਦਾ ਜਿਹੜਾ ਅਹੁਦਾ ਸੀ ਕਿ ਉਹਨਾਂ ਦੇ ਵੱਲੋਂ ਉਸ ਨੂੰ ਛੱਡ ਦਿੱਤਾ ਜਾਵੇਗਾ। ਤਾਂ ਇਸ ਤੇ ਅੱਖਾਂ ਬਣੀਆਂ ਹੋਈਆਂ ਸੀ ਕਿ ਆਖਿਰ ਕਿਹੜੇ ਹਿੰਦੂ ਚਿਹਰੇ ਨੂੰ ਇੱਥੇ ਪਾਰਟੀ ਦਾ ਪ੍ਰਧਾਨ ਨਿਯੁਕਤ ਕੀਤਾ ਜਾਵੇਗਾ। ਤਾਂ ਅਮਨ ਅਰੋੜਾ ਦੇ ਉੱਤੇ ਪਹਿਲਾਂ ਹੀ ਨਾਮ ਦੇ ਜਿਹੜੇ ਕਿਆਸ ਸੀ ਲਗਾਏ ਜਾ ਰਹੇ ਸੀ, ਪਰ ਹੁਣ ਇੱਥੇ ਅਮਨ ਅਰੋੜਾ ਜਿਹੜੇ ਨੇ ਉਹ ਪਾਰਟੀ ਦੇ ਪ੍ਰਧਾਨ ਬਣ ਚੁੱਕੇ ਨੇ ਤੇ ਦੂਜੇ ਪਾਸੇ sherry ਕਲਸੀ ਜਿਹੜੇ ਨੇ ਉਪ ਪ੍ਰਧਾਨ ਜਿਹੜੇ ਨੇ ਉਹ ਬਣਾ ਦਿੱਤੇ ਗਏ ਨੇ, ਯਾਨੀ ਕਿ ਵਰਕਿੰਗ। ਤੇ ਦੂਜੇ ਪਾਸੇ ਵੱਡੀਆਂ ਸਮੱਸਿਆਵਾਂ ਵੀ ਹੁਣ ਹੋ ਸਕਦੀਆਂ ਨੇ, ਕਿਉਂਕਿ ਜੇਕਰ ਅਮਨ ਅਰੋੜਾ ਦੀ ਗੱਲ ਕਰ ਲਈਏ ਤਾਂ ਚੈਲੰਜਿੰਗ ਉਹਨਾਂ ਦੇ ਲਈ ਨਵੇਂ ਹੋਣ ਵਾਲੇ ਨੇ। ਹੋਰ ਵੀ ਅਪਡੇਟ ਜਾਣਨ ਦੇ ਲਈ ਦੇਖਦੇ ਰਹੋ Rozana Lok Naad Tv ਤੇ ਮੈਨੂੰ ਯਾਨੀ ਮਾਨਸੂ ਅਟਵਾਲ ਨੂੰ ਦਿਓ ਇਜਾਜ਼ਤ। ਧੰਨਵਾਦ।